ਤਾਂ ਇਹਦੇ ਨਾਲ ਹੀ ਖੈਰ ਆਪਾਂ ਗੱਲਬਾਤ ਨੂੰ ਅੱਗੇ ਵੱਲ ਨੂੰ ਤੋਰ ਲਈਏ ਜੀ। ਤਾਂ ਉਧਰਲੇ ਪਾਸੇ ਇੱਕ ਵੀਰ ਦਾ ਵੀ ਉੱਪਰ ਕਮੈਂਟ ਆਇਆ ਸੀ, ਕਹਿੰਦਾ ਕਿ ਨੀਲੀ ਫਿਲਮ ਬਾਰੇ, ਨੀਲੀ ਫਿਲਮ ਬਾਰੇ ਹੀ ਆਪਾਂ ਗੱਲ ਗੱਲ ਕਰ ਰਹੇ ਸੀ, ਪਰ ਗੱਲ ਇਹ ਹੈ ਕਿ ਨੀਲੀ ਫਿਲਮ ਵਾਲੇ ਚੱਕਰ ਦੇ ਵਿੱਚ ਨਾ ਹੁਣ ਮੈਨੂੰ ਲੱਗਦਾ ਬਾਈ ਸਰਕਾਰ ਮਿੰਟੂ ਜੀ ਪੀਲੀ ਪਈ ਪਈ ਹੈ, ਇੱਕ ਵਾਰੀ ਬੋਲਦੇ ਨਹੀਂ ਪਏ ਕੁਛ ਸਰਕਾਰ ਤਾਂ ਮੈਨੂੰ ਲੱਗਦਾ ਮੰਤਰੀ ਸਾਹਿਬ ਤਾਂ ਮੈਨੂੰ ਲੱਗਦਾ ਸ਼ਾਇਦ ਮੁੱਕਰ ਹੀ ਗਏ। ਇੱਕ ਵੀਰ ਨੇ ਮੈਨੂੰ ਗੱਲ ਦੱਸੀ, ਉਹ ਕਹਿੰਦੇ ਕਿ ਜਦੋਂ ਆਹ ਵੀਡੀਓ ਵਾਲਾ ਰੌਲਾ ਰੱਪਾ ਪਿਆ ਨਾ ਕੱਲ੍ਹ, ਕੱਲ੍ਹ ਹੀ ਆਈ ਹੈ ਨਾ ਸਵੇਰੇ ਜਾ ਕੇ ਜ਼ਿਆਦਾਤਰ
ਹਾਂਜੀ, ਕੱਲ। ਅੱਛਾ, ਬੱਗੇ ਨੇ ਵਾਇਰਲ ਕੀਤੀ ਹੈ, ਦੱਸਦੇ ਆ। ਪਹਿਲਾਂ ਸਭ ਤੋਂ ਪਹਿਲਾਂ ਬੱਗੇ ਨੇ ਹੀ ਆਪਣੇ ਐਕਸ ਅਕਾਊਂਟ ਤੇ ਪਾਈ। ਉਹੀ ਬੱਗਾ ਦਿੱਲੀ ਵਾਲਾ ਜਿਹਨੂੰ ਲੈਣ ਗਏ ਸੀਗੇ, ਲੈਣ ਗਏ ਆਪ ਹੀ ਰਹਿ ਪਏ।
ਬੱਗਾ, ਤਾਂ ਫਿਰ ਤੁਸੀਂ ਇਹ ਕਹਿ ਲਓ ਕਿ ਬਾਈ ਇਹ ਕਹਿਣਗੇ ਤਾਂ ਕੈਸ਼ ਛੱਡ ਕੇ ਬੱਗੇ ਦਾ ਅਸੀਂ ਗਲਤੀ ਕਰ ਲਈ।
ਜੀ, ਇਹ ਤੇ ਹੈ, ਫਿਰ ਬੱਗਾ ਤਾਂ ਬੱਗਾ ਹੀ ਆ, ਉਹ ਤਾਂ ਇਦਾਂ ਹੀ ਆ, ਡੰਗ ਤਗੜੀ ਮਾਰਦਾ।
ਇਹ ਤਾਂ ਕੋਹਲੀ ਵਾਂਗੂ ਵੀ ਕੈਚ ਛੱਡ ਕੇ ਮਹਿੰਗਾ ਪੈ ਗਿਆ ਬਾਅਦ ਦੇ ਵਿੱਚ ਬੱਗਾ
ਹਾਂਜੀ ਹਾਂਜੀ, ਉਹਦਾ ਕੈਚ ਛੱਡਿਆ ਇਹਨਾਂ ਨੂੰ ਖਾਸਾ ਮਹਿੰਗਾ ਪੈ ਗਿਆ।
ਜੀ।
ਉਹਨੇ ਹੀ ਸਭ ਤੋਂ ਪਹਿਲਾਂ ਕਹਾਣੀ ਜਿਹੜੀ ਆ ਉਹ ਜਨਤਕ ਕਰ ਦਿੱਤੀ, ਉਸ ਤੋਂ ਬਾਅਦ ਫਿਰ ਸਾਰਿਆਂ ਦੇ ਸਾਹਮਣੇ ਹੀ ਆ, ਖਬਰਾਂ ਬਣ ਗਈਆਂ ਜੀ।
ਜੀ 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 ਮੈਂ ਸਰ ਸੁਣਿਆ ਮਿੰਟੂ ਜੀ, ਹੁਣ ਪਤਾ ਨਹੀਂ ਆਪਾਂ ਨੂੰ ਇਹਦੇ ਬਾਰੇ, ਮੈਨੂੰ ਕਿਸੇ ਸੱਜਣ ਨੇ ਦੱਸਿਆ, ਕਹਿੰਦੇ ਕਿ ਇੱਧਰੋਂ ਵੀਡੀਓ ਵਾਲਾ ਰੌਲਾ ਰੱਪਾ ਪੈ ਗਿਆ, ਉੱਧਰੋਂ ਮੰਤਰੀ ਸਾਹਿਬ ਨੇ ਕਿਤੇ ਸਪੀਚ ਦੇਣੀ ਸੀਗੀ, ਬਸ ਉਹ ਸਪੀਚ ਨਹੀਂ ਦੇ ਪਾਏ, ਨਾਲ ਦੀ ਨਾਲ ਹੀ ਉੱਥੋਂ ਵਾਪਸ ਹੀ ਹੋ ਗਏ ਪੁੱਠੇ ਪੈਰੀ।
ਪਤਾ ਲੱਗ ਗਿਆ ਹੋਵੇਗਾ ਨਾ ਕਿਸ ਤਰ੍ਹਾਂ ਦੀ ਵੀਡੀਓ ਕਥਿਤ ਤੌਰ ਤੇ ਉਹ ਨਾਮ ਤੁਹਾਡੇ ਲੱਗ ਰਹੀ ਹੈ,
ਪਤਾ ਲੱਗ ਗਿਆ, ਹੋ ਸਕਦਾ ਪੀਏਸੀ ਨੇ ਦੱਸ ਦਿੱਤਾ ਹੋਵੇ ਨਾਲ ਕਿ ਬਾਈ ਚੱਕਰ ਪਏਗਾ ਜੀ ਆਪਣਾ ਤਾਂ।
ਕਿਉਂਕਿ ਬੱਗੇ ਨੇ ਲਿਖ ਦਿੱਤਾ ਸੀਗਾ, ਸ਼ਾਇਦ ਸਾਰਾ ਕੁਝ ਡਿਸਕਲੋਜ਼ ਕਰ ਦਿੱਤਾ ਸੀਗਾ।
ਜੀ
ਦੇਖੋ, ਸਰਕਾਰ ਇਹਦੇ ਵਿੱਚ ਘਿਰਦੀ ਨਜ਼ਰ ਆ ਰਹੀ ਹੈ।
ਜੀ
ਅੱਛਾ, ਹੁਣ ਆਪਣਾ ਮਹਿਲਾ ਕਮਿਸ਼ਨ ਤੇ ਚੁੱਪ ਹੀ ਹੋ ਜਾਣਾ, ਆਪਾਂ ਨੂੰ ਪਤਾ ਹੀ ਆ।
ਹਾਂ, ਇਹ ਨਹੀਂ ਬੋਲੇ ਗਏ ਥੇ।
ਉਹ ਉਹ ਤਾਂ ਪਿਛਲਾ ਮਾਮਲਾ ਵੀ ਉਦਾਂ ਹੀ ਰਹਿ ਗਿਆ। ਹੁਣ ਹੁੰਦਾ ਕੀ ਹੈ, ਸਿਆਸਤ ਹਰੇਕ ਕੰਮ 'ਚ ਤੁਹਾਨੂੰ ਪਤਾ ਹੈਗੀ ਆ। ਜਿਹੜਾ ਨੈਸ਼ਨਲ ਵੂਮਨ ਕਮਿਸ਼ਨ ਆ, ਉਹ ਤਾਂ ਫਿਰ ਉਹ ਨੈਸ਼ਨਲ ਵਾਲਿਆਂ ਦੇ ਹਿਸਾਬ ਨਾਲ ਹੀ ਚੱਲਣਗੇ। ਤਾਂ ਉਹਨਾਂ ਨੇ ਇਸ ਘਟਨਾ ਦਾ ਨੋਟਿਸ ਲੈ ਲਿਆ। ਬੱਗੇ ਨੇ ਜਿਹੜੀ ਵੀਡੀਓ ਵਾਇਰਲ ਕੀਤੀ ਆ ਜਾਂ ਜਿਹੜਾ ਐਕਸ ਅਕਾਊਂਟ ਤੇ ਪਾਇਆ ਕਲਿੱਪ, ਉਹਦਾ ਮੰਤਵ ਵੀ ਸ਼ਾਇਦ ਇਹ ਹੋਏਗਾ। ਕਿਉਂ? ਕਿਉਂਕਿ ਇਹ ਗੱਲ ਜਾ ਕੇ ਜੁੜਦੀ, ਮੈਂ ਤੁਹਾਨੂੰ ਕੱਲ ਵੀ ਕਿਹਾ ਸੀਗਾ, ਜਲੰਧਰ ਅੱਜ ਸੱਜਣਾ ਦੀ ਆਈ ਹੈ ਸਾਨੂੰ ਕਾਲ ਜਲੰਧਰ ਤੋਂ। ਉਹ ਕਿਤੇ ਕਾਲ ਕਰਕੇ ਕਿਸੇ ਨੇ ਬੱਗੇ ਨੂੰ ਭੇਜਤਾ ਤੇ ਉਹਨੇ ਕਿਹਾ ਅੱਜ ਵੀਡੀਓ ਆਈ ਹੈ ਸਾਨੂੰ ਜਲੰਧਰ ਤੋਂ।
ਵੈਸੇ ਬੱਗਾ ਸਾਇਲੈਂਟ ਸੀਗਾ ਬਹੁਤ ਚਿਰਾਂ ਦਾ
ਹਾਂ, ਬਸ ਬੱਗੇ ਨੂੰ ਕੋਈ ਇਦਾਂ ਦਾ ਮਸਾਲਾ ਚਾਹੀਦਾ ਹੁੰਦਾ ਤਾਂ ਕਿ ਬੱਗਾ ਲੱਗਾ ਲੱਗੇ ਵੋਟਾਂ ਵਾਟਾਂ ਤਾਂ ਉਹ ਨਹੀਂ ਤਾਂ ਕਈ ਵਾਰ ਕਿਸ਼ਤੀ ਕੁਸ਼ਤੀ ਮੀਂਹ ਚੰਗਾ ਪੈ ਜਾਏ ਤੇ ਇੱਕ ਖੱਟੀ ਜਿਹੀ ਕਿਸ਼ਤੀ ਰੱਖੀ ਸੋ ਮੋਰੇ ਨੇ।
ਜੀ। ਬੱਗ ਘਰਦੇ ਵੀ ਕਹਿੰਦੇ ਹੋਣਗੇ ਵੀ ਹਾਂ ਵੀ ਬੱਗਾ,
ਹਾਂ, ਉਹ ਪਰ ਭੂੰਡ ਰੰਗੀ ਜਿਹੀ ਕਿਸ਼ਤੀ ਆ, ਜਿਵੇਂ ਦੀ ਸੁਖਬੀਰ ਬਾਦਲ ਜੀ ਬੱਸ ਲੈ ਆਏ ਸਨ, ਉਹ ਕਿਸ਼ਤੀ ਵੀ ਕੱਢ ਲੈਂਦਾ ਹੁੰਦਾ ਸੜਕਾਂ ਤੇ ਉਹ।
ਹਾਂ ਬੱਗਾ ਸਾਡਾ ਕੰਮ ਲੱਗਾ ਬਸ ਹੁਣ।
ਹਾਂਜੀ, ਬੱਗਾ ਸਾਡਾ ਕੰਮ ਲੱਗਾ। ਤਾਂ ਉਸ ਤੋਂ ਬਾਅਦ ਕੀ ਹੋਇਆ, ਤੁਸੀਂ ਦੇਖਿਆ ਹੋਣਾ ਕਿ ਜਾਖੜ ਸਾਹਿਬ, ਚੰਨੀ ਸਾਹਿਬ, ਯਾਨੀ ਜਲੰਧਰ ਚੋਣ ਤੇ ਆ ਕੇ ਮਾਮਲਾ ਕੇਂਦਰਿਤ ਹੋ ਗਿਆ। ਤੇ ਤੁਹਾਨੂੰ ਮੈਂ ਕੱਲ ਦੱਸ ਵੀ ਰਿਹਾ ਸੀਗਾ ਕਿ ਅਸਲ ਦੇ ਵਿੱਚ ਇਹ ਵੀਡੀਓ ਤੇ ਬਹੁਤ ਲੰਮੇ ਸਮੇਂ ਤੋਂ ਰੌਲੇ ਰੱਪੇ ਦਾ ਸਬੱਬ ਹੈ। ਹੁਣੇ ਹੀ ਜਾ ਕੇ ਇਹ ਵੀਡੀਓ ਬਾਹਰ ਆਉਣਾ ਕਿਤੇ ਨਾ ਕਿਤੇ ਜਲੰਧਰ ਚੋਣ ਹੈ ਜਿਹੜੀ ਔਰ ਜ਼ਿਮਨੀ ਚੋਣ ਦੋਨਾਂ ਨੂੰ ਜੋੜ ਕੇ ਆਪਾਂ ਗੱਲ ਕੀਤੀ ਸੀਗੀ ਕਿ ਉਕਤ ਮੰਤਰੀ ਦਾ ਜਲੰਧਰ ਜ਼ਿਮਨੀ ਚੋਣ ਦੇ ਵਿੱਚ ਬਹੁਤ ਵੱਡਾ ਰੋਲ ਸੀਗਾ। ਇਸ ਕਰਕੇ ਹੁਣ ਸੁਸ਼ੀਲ ਰਿੰਕੂ ਕਹਿ ਲਓ ਕਿ ਭਾਜਪਾ ਜਿਤਾਉਣਾ ਚਾਹੁੰਦੀ ਹੈ ਉਸ ਨੂੰ, ਬੜਾ ਜ਼ੋਰ ਲੱਗਾ ਹੋਇਆ।
ਬਹੁਤ ਹੀ ਜ਼ੋਰ ਲੱਗਾ। ਤਾਂ ਇਹਨਾਂ ਨੇ ਫਿਰ ਦੂਜੇ ਪਾਸੇ ਡੈਂਟ ਪਾਉਣ ਵਾਸਤੇ ਸੱਤਾਧਾਰੀ ਧਿਰ ਨੂੰ ਕਰਤਾ ਕਾਂਡ। ਹੁਣ ਇਹਦੇ 'ਚ ਵੇਖੋ ਅੱਗੇ, ਪਰ ਜੋ ਨੈਤਿਕਤਾ ਉਸੂਲਨ ਜੋ ਰਾਜਨੀਤੀ ਆ ਉਹ ਤੇ ਆਪਾਂ ਵੇਖ ਹੀ ਰਹੇ ਹਾਂ ਇੱਥੇ। ਬਿਲਕੁਲ ਜਿੱਦਾਂ ਕਹਿ ਲਈਏ ਨਾ ਕਿ ਬੇਸ਼ਰਮੀ ਨਾਲ ਨੀਵੀਂ ਪਾ ਕੇ ਬੈਠੇ, ਜੋ ਹੁੰਦਾ ਸੋ ਹੁੰਦਾ। ਤੇ ਜੇ ਮੰਨ ਲਓ ਇਹੀ ਵੀਡੀਓ ਮਜੀਠੀਆ ਮਜੂਠੀਆ ਹਰੇ ਦੇ ਕਿਸੇ ਦੀ ਨਿਕਲ ਆਉਂਦੀ ਤੇ ਫੇਰ ਇਹਨਾਂ ਨੇ ਤਾਂ ਹੁਣ ਨੂੰ ਗਾਹ ਪਾ ਦੇਣਾ ਸੀਗਾ, ਜਾਂ ਕਿਸੇ ਹੋਰ ਦੀ ਵੀਡੀਓ ਨਿਕਲ ਆਉਂਦੀ, ਕਿਸੇ ਨੇਤਾ ਦੀ ਹੋਰ ਨਿਕਲ ਆਉਂਦੀ।
ਹਾਂ ਹਾਂ, ਇਹ ਚੱਲਣਾ ਸੀ ਕੰਮ ਜੀ।
ਹਾਂਜੀ, ਹਨਾ? ਤਾਂ ਮੰਨ ਲਓ ਕਿਸੇ ਹੋਰ ਦੀ ਮੰਨ ਲਓ ਇਸ ਤਰ੍ਹਾਂ ਦੀ ਵੀਡੀਓ, ਮੈਂ ਚਲੋ ਹਨਾ ਕਿਸੇ ਵੀ ਨੇਤਾ ਦਾ ਆਪਾਂ ਚਲ ਨਾਂ ਨਹੀਂ ਲੈਂਦੇ, ਕਿਸੇ ਵਿਰੋਧੀ ਧਿਰ ਦਾ ਕੋਈ ਤੁਹਾਨੂੰ ਹੋਰ ਇਸ ਤਰ੍ਹਾਂ ਦਾ ਮਿਲ ਜਾਂਦਾ ਮਸਾਲਾ, ਤਾਂ ਤਾਂ ਤੁਸੀਂ ਕੇਜਰੀਵਾਲ ਸਾਹਿਬ ਤੱਕ ਤੋਂ ਬਿਆਨ ਦਵਾ ਦੇਣਾ ਸੀਗਾ।
ਹਾਂ, ਕੋਈ ਵੀ ਹੁੰਦਾ A B C D, ਚਲੋ
ਔਰ ਕੇਜਰੀਵਾਲ ਸਾਹਿਬ ਮੇਰੇ ਖਿਆਲ ਦੇ ਨਾਲ ਨੈਸ਼ਨਲ ਪੋਲਿਟਿਕਸ 'ਚ ਜੇ ਜਾਣਾ ਚਾਹੁੰਦੇ ਆ ਨਾ, ਤਾਂ ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਕਿਤੇ ਨਾ ਕਿਤੇ ਜਵਾਬ ਤੇ ਦੇਣਾ ਹੀ ਪਵੇਗਾ ਨਾ। ਸਵਾਤੀ ਮਾਲੀਵਾਲ ਤੇ ਤੁਸੀਂ ਚੁੱਪ ਕਰ ਜਾਂਦੇ ਹੋ, ਬੋਲ ਨਹੀਂ ਰਹੇ।
ਜੀ
ਦੂਸਰੇ ਪਾਸੇ ਇੱਥੇ ਇਹ ਸਭ ਕੁਝ ਹੋਇਆ, ਤੁਸੀਂ ਬੋਲਦੇ ਨਹੀਂ। ਤੀਜੇ ਪਾਸੇ ਤੁਸੀਂ ਪੱਤਰਕਾਰ ਬੀਬੀ ਤੇ ਮੁਕੱਦਮਾ ਪਾ ਦਿੱਤਾ, ਰਾਤ ਨੂੰ ਹਾਈ ਕੋਰਟ 'ਚੋਂ ਸੁਣਵਾਈ ਹੁੰਦੀ ਆ, ਰਾਤ ਨੂੰ ਹਵਾਲਾਤ ਦਾ ਜਿੰਦਰਾ ਖੁੱਲਦਾ ਹੈ। ਤਾਂ ਫਿਰ ਕੱਲ ਨੂੰ ਤੁਸੀਂ ਔਰਤ ਵੋਟ ਵੀ ਲੈਣੀ ਹੈ ਨਾ। ਇਹ ਮੁੱਦੇ ਅੱਜ ਠੀਕ ਹੈ ਤੁਸੀਂ ਦਬਾ ਸਕਦੇ ਹੋ ਜਾਂ ਇਹਨਾਂ ਨੂੰ ਥੋੜਾ ਜਿਹਾ ਤੁਸੀਂ ਅਣਗੌਲਿਆਂ ਕਰ ਸਕਦੇ ਹੋ, ਪਰ ਗਾਂਹ ਇਹ ਮੁੱਦੇ ਜਿਹੜੇ ਉਹ ਖਤਮ ਨਹੀਂ ਹੁੰਦੇ ਹੁੰਦੇ। ਤੁਹਾਨੂੰ ਤੇ ਚਾਹੀਦਾ ਸੀਗਾ ਕਿ ਤੁਸੀਂ ਇੱਕ ਵਾਰੀ ਆਪਣੇ ਮੰਤਰੀ ਨੂੰ ਕਹਿੰਦੇ, ਚਾਹੇ ਉਹ ਕਟਾਰੂ ਚੱਕ ਸਨ ਚਾਹੇ ਇਹ balkar singh, ਕਿ ਬਾਈ ਤੁਹਾਡਾ ਨਾਂ ਆ ਰਿਹਾ, ਜਦ ਤੱਕ ਜਾਂਚ ਪੜਤਾਲ ਮੁਕੰਮਲ ਨਹੀਂ ਹੁੰਦੀ, ਠੀਕ ਹੈ ਚਲੋ ਕਟਾਰੂ ਚੱਕ ਵਾਲਾ ਵੀ ਮਸਲਾ ਨਿਬੜ ਗਿਆ। ਹੁਣ ਤਾਂ ਘੱਟੋ ਘੱਟ ਇਹ ਨੈਤਿਕਤਾ ਇੰਨੀ ਕੁ ਵਿਖਾ ਦਿੰਦੇ ਕਿ ਬਾਈ ਇੱਕ ਵਾਰੀ ਤੁਹਾਨੂੰ ਪੋਰਟਫੋਲੀਓ ਛੱਡਣਾ ਪੈਣਾ, ਜੇ ਤੁਸੀਂ ਜਾਂਚ ਪੜਤਾਲ 'ਚ ਕਲੀਨ ਚਿੱਟ ਪਾਏ ਜਾਂਦੇ ਹੋ ਤਾਂ ਕੋਈ ਚੱਕਰ ਨਹੀਂ ਹੈਗਾ, ਕਲੀਨ ਚਿੱਟ ਪਾਓਗੇ ਤਾਂ ਠੀਕ ਹੈ, ਵਾਪਸੀ ਹੋ ਜਾਏਗੀ, ਤੇ ਲੋਕ ਵੀ ਕਹਿਣ ਕਿ ਹਾਂ ਯਾਰ ਇਹੋ ਜਿਹੇ ਮਾਮਲਿਆਂ ਤੇ ਢਿੱਲ ਨਹੀਂ ਕਰਦੇ।
ਜੀ, ਜੀ। ਜੀ ਬਿਲਕੁਲ, ਗੱਲ ਤੁਹਾਡੀ ਠੀਕ ਆ ਜੀ।